ਤੇ ਸੱਚ ਬਾਈ ਰੇਟ ਵੀ ਦੱਸ ਸਾਨੂੰ।
ਰੇਟ ਇਹਦਾ 68,000 ਰੁਪਏ ਜੀ।
68,000।
ਹਾਂਜੀ, ਇਹ ਵੀ ਤੀਜੇ ਸੂਏ ਮੱਝ ਆ ਜੀ, ਮਗਰ ਇਹਦੇ ਕੱਟਾ। ਤੀਜੇ ਸੂਏ, ਹਾਂ।
ਤੀਜਾ, ਠੀਕ ਹੈ। ਤੇ ਬਾਈ ਮੈਨੂੰ ਇੱਕ ਗੱਲ ਹੋਰ ਦੱਸ ਵੀ ਹੁਣ ਇਹਦਾ ਰੇਟ ਕਿੰਨਾ ਕਰਤਾ? ਕਰ ਲਓ ਦੋਸਤੋ ਬਾਲਟੀ ਦੇ ਵਿੱਚ ਹਨਾ, ਨਾ ਕਿ ਭੀੜੀ ਬਾਲਟੀ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਫੇਰ ਆਪਾਂ ਜਿਹੜੇ ਘਰੋਂ ਵੀਡੀਓ ਬਣਾ ਰਹੇ ਹਾਂ, ਇੱਥੋਂ ਦੂਜੀ ਵੀਡੀਓ ਹੈਗੀ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਅੱਜ ਇਹਨਾਂ ਕੋਲੇ ਤਿੰਨ ਮੱਝਾਂ ਤੇ ਜਿਹੜੀ ਇੱਕ ਗਾਂ ਵਿਕਾਊ ਆ ਦੋਸਤੋ, ਤੇ ਤੋਰ ਕੇ ਦਿਖਾਵਾਂਗੇ। ਇੱਕ ਸਾਡੇ ਕੋਲੇ ਮੱਝ ਹੈ ਜਿਹੜੀ, ਉਹਦਾ ਅਸੀਂ ਦੁੱਧ ਤੁਹਾਨੂੰ ਨਾ ਚਵਾ ਕੇ ਵੀ ਦਿਖਾਵਾਂਗੇ ਕਿੰਨਾ ਕੁ ਦੁੱਧ ਪਾਉਂਦੀ ਹੈ ਬਾਲਟੀ ਦੇ ਵਿੱਚ। ਐਸਟੀਮੇਟ ਤੁਸੀਂ ਲਾਉਣਾ ਦੋਸਤੋ, ਜਿੰਨੀ ਕੁ ਗੱਲ ਹੋਈ ਉਨੀ ਕੁ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਦੇਵਾਂਗੇ ਤੇ ਨੰਬਰ ਵੀ ਲੈ ਕੇ ਦੇਵਾਂਗੇ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆਇਆ ਫੋਨ ਨੰਬਰ ਲਾ ਕੇ ਬਾਈ ਤੋਂ ਖਰੀਦ ਸਕਦੇ ਹੋ। ਤਸੱਲੀ ਤੁਸੀਂ ਘਰ ਆ ਕੇ ਆਪ ਕਰਨੀ ਹੈ ਦੋਸਤੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸ ਦਿਓ।
ਨਾਮ ਮੇਰਾ ਜਸਕਰਨ ਸਿੰਘ ਹੈ ਜੀ, ਪਿੰਡ ਮਲੜੀ ਹੈ, ਜ਼ਿਲ੍ਹਾ ਸਰਸਾ ਜੀ।
ਠੀਕ ਹੈ,
ਮੇਰਾ ਮੋਬਾਈਲ ਨੰਬਰ 88966 ਜੀ 30565 ਜੀ।
ਠੀਕ ਹੈ। ਲੈ ਵੀ ਦੋਸਤੋ, ਹਰਿਆਣੇ ਦਾ ਪਿੰਡ ਹੈ, ਬਾਰਡਰ ਤੇ ਰਹਿ ਜਾਂਦਾ, ਪਹਿਲਾਂ ਵੀ ਦੱਸਿਆ ਸੀ ਤੁਹਾਨੂੰ। ਤੇ ਆਜੋ ਫਿਰ ਹੁਣ ਆਪਾਂ ਨਾ ਜਿਹੜੀਆਂ ਮੱਝਾਂ ਨੇ ਬਾਈ ਕੋਲੇ ਸੇਲ ਵਾਸਤੇ, ਉਹ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਜੀ। ਹਾਂ ਬਾਈ ਜਸਕਰਨ, ਜਿਹੜੀ ਆਪਾਂ ਨੂੰ ਆਹ ਮੱਝ ਦਿਸੀ ਜਾਂਦੀ ਹੈ ਹਨਾ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ ਹਾਂਜੀ, ਇਹ ਤੀਜੇ ਸੂਏ ਹੈ ਜੀ, 4 ਦਿਨਾਂ ਦੀ ਸੂਈ ਆ, 8 ਕਿਲੋ ਬੋਲਾ ਤਿਆਰ ਆ, ਮਗਰ ਕੱਟੀ ਹੈ ਜੀ।
4 ਦਿਨਾਂ ਦੀ ਸੂਈ ਤੇ 8 ਕਿਲੋ ਬੋਲਾ ਤਿਆਰ ਹੈਗਾ, ਮਗਰ ਕੱਟੀ ਹੈ, ਠੀਕ ਹੈ।
8 ਕਿਲੋ ਬੋਲਾ ਤਿਆਰ ਆ ਜੀ। ਹਾਂ, ਮਗਰ ਕੱਟੀ ਆ। ਹਾਂਜੀ, ਤੀਜਾ ਜੀ।
ਤੇ ਸੂਆ ਕਿਹੜਾ ਦੱਸਿਆ ਸੀ? ਤੀਜਾ ਸੂਆ, ਠੀਕ ਹੈ।
ਹਾਂਜੀ,
ਲੈ ਵੀ ਦੋਸਤੋ, ਆਹ ਤੁਸੀਂ ਮੱਝ ਆਪਾਂ ਨਾ ਤੋਰ ਕੇ ਦਿਖਾਉਣੇ ਆ। ਤੇ ਸੱਚ ਬਾਈ ਰੇਟ ਵੀ ਦੱਸ ਸਾਨੂੰ।
ਰੇਟ ਇਹਦਾ 68,000 ਰੁਪਏ ਜੀ।
68,000 ਵੀ ਘਟਾਏਗਾ,
ਹਾਂਜੀ, ਥੋੜਾ ਮੋਟਾ ਜੀ, ਮਾਨ ਤਾਨ ਜਾਇਜ਼ ਹੀ, ਹਾਂ ਜਾਇਜ਼ ਹੀ ਮੁੱਲ ਕੀਤੇ, ਨਜਾਇਜ਼ ਨਹੀਂ ਕੀਤੇ।
ਮਾਨਤਾਨ ਕਰੋਗੇ? ਨਹੀਂ ਬਾਈ, ਮੈਂ ਤੈਨੂੰ ਗੱਲ ਦੱਸਾਂ ਪਹਿਲਾਂ, ਇੱਕ ਹੋਰ ਗੱਲ ਦੱਸ ਵੀ ਜਿਹੜੇ ਤੇਰੇ ਪਹਿਲਾਂ ਪਸ਼ੂ ਆਪਾਂ ਵੀਡੀਓ ਬਣਾਈ ਸੀ ਸਾਰੇ ਸੇਲ ਹੋ ਗਏ?
ਹਾਂ ਹਾਂਜੀ, ਉਹ ਸਾਰੇ ਸਾਰੇ ਸੇਲ ਹੋ ਗਏ।
ਲੈ ਵੀ ਦੋਸਤੋ, ਬਾਈ ਦੀ ਪਹਿਲਾਂ ਵੀਡੀਓ ਬਣਾਈ ਸੀ, ਆਜੋ ਆਪਾਂ ਮੱਝ ਤੋਰ ਕੇ ਦਿਖਾਉਣੇ ਆ। ਖੋਲ ਦੇ ਬਾਈ। ਤੇ ਸਾਰੇ ਪਸ਼ੂ ਆ ਜਿਹੜੇ ਇਹ ਸੇਲ ਹੋ ਚੁੱਕੇ ਸੀਗੇ। ਲੈ ਵੀ ਦੇਖ ਲਓ ਤੁਸੀਂ ਹਨਾ, ਚੈੱਕ ਤੁਸੀਂ ਕਰਨੀ ਹੈ ਦੋਸਤੋ ਮੱਝ। ਤੇ ਥਣ ਲੇਵੇ ਦੀ ਵਧੀਆ ਜਿਹੜਾ ਹੈਗਾ ਨਾ ਲੇਵਾ ਵਧੀਆ ਲੱਗਿਆ ਹੋਇਆ ਹੈਗਾ। ਆਹ ਦੇਖ ਲਓ ਤੁਸੀਂ, 4 ਕੁ ਦਿਨਾਂ ਦੀ ਸੂਈ ਮੱਝ ਹੈਗੀ। ਖੜਾ ਲਾ ਵੀਰੇ, ਖੜਾ ਲਾ। ਥਣਾਂ ਦਾ ਜਿਹੜਾ ਗੈਪ ਹੈ ਉਹ ਵੀ ਬਹੁਤ ਵਧੀਆ ਲੱਗਿਆ ਹੋਇਆ ਹੈਗਾ, ਬਹੁਤ ਸੋਹਣਾ ਥਣ ਹੈਗਾ ਲੇਵੇ ਨੂੰ। ਤੇ ਜਿਹੜੀਆਂ ਤੁਸੀਂ ਦੇਖਦੇ ਹੋ ਹਨਾ ਵੀ, ਖੜਾ ਲਾ ਵੀਰੇ, ਖੜਾ ਲਾ। ਇਹ ਜਿਹੜੀ ਬਰੀਕ ਚਮੜੀ ਦੇ ਵਿੱਚ ਇਹ ਮੱਝ ਪੈ ਜਾਂਦੀ ਹੈ, ਸਿੰਗ ਆ ਜਿਹੜਾ ਖੁੱਲਾ ਜ਼ਰੂਰ ਆ ਪਰ ਮੋੜਿਆ ਬਹੁਤ ਸੋਹਣਾ ਹੈਗਾ।
ਤੇ ਰੁਕਣੀ ਨਹੀਂ,
8 ਕਿਲੋ ਬੌਲਾ ਤਿਆਰ ਹੈ।
ਖਿੱਚ ਲੈ, ਖਿੱਚ ਲਾ, ਦੇ ਖਿੱਚ ਲੈ।
ਬਾਈ ਇੱਕ ਹੋਰ ਦੱਸ ਵੀ ਜਿਵੇਂ ਆਪਾਂ ਕਹਿ ਦਈਏ ਵੀ ਥਣਾ ਥੁਣਾ ਦੀ ਕਿਸੇ ਨੂੰ ਜਮਾ ਕੋਈ ਦਿੱਕਤ ਨਹੀਂ ਆਊਗੀ,
ਹਾਂਜੀ, ਫੁੱਲ ਗਾਰੰਟੀ ਹੈ ਥਣਾਂ ਦੀ।
ਜਮਾ ਸਾਰੇ ਕਾਹੇ ਦੀ ਗਾਰੰਟੀ ਦੇਵੇਂਗਾ?
ਹਾਂ ਹਾਂ, ਜਿਹੜੀ ਚ ਹੋਇਆ ਆਪਾਂ ਵੀਡੀਓ ਦੱਸ ਕੇ ਦੇਵਾਂਗੇ ਜੀ।
ਠੀਕ ਹੈ ਗੱਲ, ਦੱਸ ਕੇ ਦੇਵੇਂਗਾ। ਨਹੀਂ ਲੋਟ ਆ ਗੱਲ, ਬੰਨਦੇ ਵੀ ਬੰਨਦੇ।
ਹਾਂ, ਦੱਸ ਕੇ ਦੇਵਾਂਗੇ।
ਦੇਖ ਲਓ ਦੋਸਤੋ, ਆਹ ਲੇਵਾ ਮੱਝ ਦਾ ਹਨਾ, ਆਜੋ ਆਪਾਂ ਅਗਲਾ ਪਸ਼ੂ ਵੀ ਤੋਰ ਕੇ ਦਿਖਾਉਣੇ ਆ।
ਚਲੋ ਪੈਰ ਨਾਲ
ਤੇ ਬਾਈ ਜਸਕਰਨ, ਜਿਹੜੀ ਆਹ ਮੱਝ ਦਿਸੀ ਜਾਂਦੀ ਹੈਗੀ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਵੀ ਤੀਜੇ ਸੂਏ ਮੱਝ ਆ ਜੀ, ਮਗਰ ਇਹਦੇ ਕੱਟਾ।
ਮਗਰ ਕੱਟਾ,
ਹਾਂ, 20 ਦਿਨਾਂ ਦੀ ਸੂਈ ਆ।
20 ਦਿਨਾਂ ਦੀ।
ਹਾਂ, ਮੂਰਲੇ ਥਣ ਚੋਂ ਥੋੜਾ ਸ਼ਰਲਾ ਪਾਉਂਦੀ ਆ।
ਠੀਕ ਹੈ।
56,000 ਇਹਦਾ ਮੁੱਲ ਆ।
ਕਿੰਨਾ?
56,000।
56,000 ਫਿਕਸ ਪ੍ਰਾਈਸ।
ਹਾਂਜੀ, Fix price.
ਦੁੱਧ ਕਿੰਨਾ ਦੱਸਿਆ?
8 ਕਿਲੋ ਜੀ।
8 ਕਿਲੋ।
ਹਾਂ,
ਠੀਕ ਹੈ। ਤੇ ਕਰਜੂ 10 ਕਿਲੋ?
10 ਕਿਲੋ ਸੀਗਾ ਦੁੱਧ ਜੀ, ਘਰੇ ਆ ਕੇ ਘਟੀ ਆ ਹੁਣ।
ਠੀਕ ਹੈ, ਘਰੇ ਆ ਕੇ ਘਟੀ ਹੈ।
ਹਾਂ,
ਲੈ ਵੀ ਸਾਨੂੰ ਤੋਰ ਕੇ ਦਿਖਾ ਦੇ ਬਾਈ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਵੇਂ ਆਪਾਂ ਕਹਿ ਦਈਏ ਵੀ ਪਤਲਾ ਸਿੰਗ ਆ, ਦਾਤੀ ਸਿੰਗ ਪੈ ਜਾਂਦਾ ਹਨਾ। ਆਹ ਤੁਸੀਂ ਲੇਵੇ ਦੀ ਬਣਤਰ ਦੇਖ ਲਓ, ਇਹ ਆਹ ਦੇਖ ਲਓ, ਬਹੁਤ ਸਾਫ਼ ਲੇਵੇ ਦੀ ਮੱਝ ਆ ਦੋਸਤੋ। ਪੁੱਛੋ ਲੰਡੀ ਹੈ। ਇੱਕ ਹੋਰ ਵੀ ਗੱਲ ਦੱਸ ਦਈਏ, ਹਾਈਟ ਆਪਾਂ ਤੁਹਾਨੂੰ ਜੇ ਜੱਜਮੈਂਟ ਕਰਾਈਏ ਨਾ, ਹਾਈਟ ਆ ਜਿਹੜੀ ਮਿਡਲ ਦਰਮਿਆਨੀ ਆ ਗਈ ਹਨਾ।
ਦਰਮਿਆਨੀ ਹੈ। ਹਾਂਜੀ ਹਾਂਜੀ, ਦਰਮਿਆਨੀ ਆ ਕਿ ਪੂਰੀ ਠੰਡੀ ਸੀਲ ਆ ਜੀ,
ਹਾਂ ਨਹੀਂ ਠੀਕ ਹੈ,
ਜਿਵੇਂ ਮਰਜ਼ੀ ਕੁਛ ਕਰੀ ਚੱਲੋ।
ਠੀਕ। ਇਹ ਤੁਸੀਂ ਦੇਖ ਸਕਦੇ ਹੋ ਮੱਝ ਦਰਮਿਆਨੇ ਮਤਲਬ ਕੱਦ ਕਾਠ ਦੀ ਮੱਝ ਆ ਜਾਂਦੀ। ਉਹ ਬਾਡੀ ਬਣਤਰ ਹੈ ਜਿਹੜੀ। ਇੱਕ ਹੋਰ ਗੱਲ ਦੱਸ ਦਈਏ, ਜਿਹੜਾ ਪਿੱਛਾ ਇਹਦਾ ਚੱਕਵਾਂ ਹੈਗਾ, ਚੱਕਵੇਂ ਪੁੜੇ ਵਾਲੀ ਮੱਝ ਆ, ਤੁਸੀਂ ਦੇਖ ਸਕਦੇ ਹੋ। ਬਣਦੇ ਵੀ ਬਣਦੇ ਆਰਡਰ ਕੁਆਲਿਟੀ ਜਿਹੜਾ ਲੇਵਾ ਹੈ ਨਾ, ਬਹੁਤ ਸਾਫ਼ ਲੇਵਾ ਲੱਗਿਆ ਹੋਇਆ ਮੱਝ ਨੂੰ, ਕੱਲਾ ਕੱਲਾ ਥਣ ਹੈ। ਤੇ ਆਜੋ ਆਪਾਂ ਅੱਗੇ ਹੋਰ ਪਸ਼ੂ ਆ ਜਿਹੜਾ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਬਾਈ ਜਸਕਰਨ, ਜਿਹੜੀ ਆ ਗਾਂ ਦਿਸੀ ਜਾਂਦੀ ਹੈ ਹਨਾ, ਤੇ ਇਹ ਵੀ ਵਿਕਾਊ ਹੈਗੀ ਜਿਵੇਂ ਆਪਾਂ ਦੱਸਿਆ ਸੀ।
ਹਾਂਜੀ ਹਾਂਜੀ, ਬਕਾਊ। ਹਾਂ, ਬਕਾਊ ਹੈ ਜੀ।
ਠੀਕ ਹੈ। ਕਿੰਨੇ ਕੁ ਚਿਰ ਦੀ ਸੂਈ ਹੋਈ ਹੈ?
ਇਹ 2 ਮਹੀਨੇ ਸੂਈ, ਉਹ ਬੱਚਾ ਜੀ ਇਹਦਾ, ਬੱਚੀ।
ਠੀਕ ਹੈ, 2 ਮਹੀਨੇ ਦੀ। ਹਾਂ, ਉਹ ਵੱਛੀ ਵੀ ਦਿਸੀ ਜਾਂਦੀ ਹੈ।
ਹਾਂਜੀ,
ਤੇ ਇੱਕ ਗੱਲ ਦੱਸ ਬਈ, ਇਹਨੇ ਤਾਜੀ ਸੂਈ ਨੇ ਕਿੰਨਾ ਕੁ ਦੁੱਧ ਪਾਇਆ ਹੋਇਆ?
19 ਕਿਲੋ ਦੁੱਧ ਪਾਇਆ ਹੋਇਆ ਮੇਰੇ ਕੋਲ ਜੀ। ਸੱਜਰ ਦੀ ਆਪਾਂ ਵੀਡੀਓ ਬਣੀਆਂ ਹੋਈਆਂ ਲੇਵੇ ਦੀਆਂ, ਸਾਰਾ ਦਿਖਾ ਦਾਂਗੇ ਆਪਾਂ।
ਠੀਕ ਹੈ, ਮੈਨੂੰ ਲੱਗਦਾ ਨਹੀਂ ਹੈਗਾ।
ਨਾ, ਮੇਰੇ ਕੋਲ ਵੀਡੀਓ ਰਿਕਾਰਡ ਆ ਜੀ ਸਾਰਾ ਕੁਝ। ਹਾਂ, ਹੁਣ 8 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਅੱਛਾ, ਤੇ ਹੁਣ ਕਿੰਨਾ ਦੁੱਧ ਹੈ ਬਈ? 8 ਕਿਲੋ ਦੁੱਧ।
ਹਾਂ,
ਠੀਕ ਹੈ, ਤੇ ਮਤਲਬ 8 ਕਿਲੋ ਦੁੱਧ ਹੈ। ਸੂਆ ਕਿਹੜਾ ਦੱਸਿਆ ਸੀ ਇਹਦਾ?
ਤੀਜਾ ਜੀ, ਤੀਜਾ ਸੂਆ।
ਤੀਜਾ।
ਹਾਂ,
ਠੀਕ ਹੈ। ਤੇ ਬਈ ਮੈਨੂੰ ਇੱਕ ਗੱਲ ਹੋਰ ਦੱਸ ਵੀ ਹੁਣ ਇਹਦਾ ਰੇਟ ਕਿੰਨਾ ਕਰਤਾ?
ਹੁਣ ਇਹਦਾ ਰੇਟ ਕਰਤਾ 14,000 ਰੁਪਏ ਜੀ।
ਹਾਂ ਨਾ ਵਾਲੀ ਗੱਲ ਦੱਸ।
ਥੋੜਾ ਮੋਟਾ ਹੀ ਲੈਸ ਹੋਊਗਾ ਜੀ ਵਿੱਚੋਂ, 14,000 ਰੁਪਏ। ਹਾਂ ਨਾ ਹੀ ਹੈ ਬਸ ਇਹਦੀ।
ਹਾਂ ਨਾ ਹੀ ਹੈ। ਠੀਕ ਹੈ, ਲੈ ਸਾਨੂੰ ਨਾ ਤੋਰ ਕੇ ਦਿਖਾ ਦੇ ਹੁਣ।
ਹਾਂ ਜੈ ਜੀ। ਹਾਂ, ਤੋਰ ਕੇ ਦਿਖਾ ਦਿੰਦੇ ਜੀ।
ਉਹ ਦੋਸਤੋ ਜਿਵੇਂ ਨਾ ਗਾਂ ਛੋਟੀ ਆ ਹਨਾ, ਵੀ ਬਾਕੀ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ ਹਨਾ, ਵੀ ਨੇੜੇ ਹੋ ਕੇ ਆਪਾਂ ਦਿਖਾ ਦਈਏ ਥਣ ਲੇਵਾ।
ਠੰਡੀ ਸੀਲ ਫੁੱਲ ਆ,
ਠੀਕ ਹੈ, ਲੈ ਵੀ ਆਹ ਦੇਖ ਲਓ ਤੁਸੀਂ, 14,000 ਬਾਈ ਮੁੱਲ ਕਰਦਾ ਗਾਂ ਦਾ। ਜੇ ਕਿਸੇ ਵੀਰ ਨੂੰ ਇਹ ਪਸੰਦ ਹੋਈ ਤਾਂ ਇਹ ਵੀ ਤੁਸੀਂ ਖਰੀਦ ਸਕਦੇ ਹੋ। ਦੇਖ ਲਓ ਤੁਸੀਂ, ਬਣਦੇ ਵੀ ਬਣਦੇ। ਉਹ ਜਿਵੇਂ ਝੋਲੀ ਹੈ ਨਾ, ਝੋਲੀ ਝੋਲੀ ਬਹੁਤ ਆ ਜਸਕਰਨ।
ਝੋਲੀ ਬਹੁਤ ਹੈ ਜੀ।
ਹਾਂ
ਦੁੱਧ ਪਾਇਆ ਹੋਇਆ ਆਪਣੇ ਕੋਲੇ ਜੀ।
ਠੀਕ ਹੈ।
ਹਾਂ, ਪਿਛਲੇ ਸੂਏ ਵੀ ਆਪਣੇ ਕੋਲ।
ਨਹੀਂ ਕੋਈ ਆਪਾਂ ਨਾ ਸਰੀਰਕ ਬਣਤਰ ਤੋਂ ਆਪਾਂ ਗੈਸ ਲਾ ਨਹੀਂ ਸਕਦੇ, ਤੇ ਕਈ ਵਾਰੀ ਛੋਟੀਆਂ ਗਾਵਾਂ ਵੀ ਦੁੱਧ ਚੰਗਾ ਕੱਢ ਜਾਂਦੀਆਂ।
ਹਾਂਜੀ, ਠੰਡੀ ਸੀਲ ਆ ਪੂਰੀ, ਕੋਈ ਚੱਕਰ ਨਹੀਂ ਜੀ।
ਠੀਕ ਹੈ, ਠੀਕ ਹੈ। ਚਲੋ ਆਪਾਂ ਹੁਣ ਹੋਰ ਦਿਖਾਉਣੇ ਆ ਹਨਾ।
ਠੰਡੀਆਂ ਸੀਲ ਪੂਰਾ।
ਤੇ ਬਾਈ ਜਸਕਰਨ ਹਨਾ, ਮੈਨੂੰ ਇੱਕ ਗੱਲ ਦੱਸ ਵੀ ਆਹ ਝੋਟੀ ਜਿਹੜੀ ਤੀਜੇ ਨੰਬਰ ਤੇ ਹਨਾ, ਤੇ ਆਪਾਂ ਇਹ ਤੂੰ ਚੋਕੀ ਵੀ ਦਿਖਾਵਾਂਗੇ ਹਨਾ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ ਹਾਂਜੀ, ਚੋਕੇ ਦਿਖਾਵਾਂ। ਇਹ ਦੂਜੇ ਸੂਈ ਸੂਈ ਹੋਈ ਹੈ ਜੀ, ਮਗਰੇ ਦੇ ਕੱਟੀ ਆ।
ਠੀਕ ਹੈ, ਮਗਰ ਕੱਟੀ ਹੈ।
ਹਾਂ, 12 ਦਿਨਾਂ ਦੀ ਸੂਈ ਹੋ ਗਈ ਇਹ।
ਤੇ ਹੁਣ ਦੁੱਧ ਤਿਆਰ ਆ ਜਮਾ ਕਿੰਨਾ?
ਜਮਾ ਤਿਆਰ ਆ, ਕੱਟੀ ਨੂੰ ਜਗਾ ਕੇ 9 ਕਿਲੋ ਤਿਆਰ ਆ ਇਹ ਥੱਲੇ।
9 ਕਿਲੋ ਦੁੱਧ ਤਿਆਰ ਆ।
ਤਿਆਰ ਆ ਜਮਾ, ਚੋ ਦੂੰਗਾ।
ਠੀਕ ਹੈ, ਤੇ ਮੁੱਲ 68,000 ਰੁਪਇਆ।
ਮਤਲਬ 68,000 ਰੁਪਏ ਜੀ।
ਇਹ ਜਗ੍ਹਾ ਚੋ ਕੇ ਦਿਖਾਵਾਂਗੇ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਊਂ ਤੋਰ ਕੇ ਦਿਖਾ ਦਈਏ।
ਹਾਂਜੀ ਹਾਂ, ਹਾਂਜੀ ਹਾਂਜੀ,
ਤੇ ਆਹ ਕੱਟੀ ਆ ਦੋਸਤੋ ਜਿਹੜੀ ਦਿਸੀ ਜਾਂਦੀ ਹੈ ਹਨਾ, ਤੇ ਆਹ ਸਿੰਗਾਂ ਦੀ ਬਣਤਰ ਆ ਗਈ। ਤੋਰ ਦੇ ਕਰਾਂ ਉਧਰ ਨੂੰ। ਲੇਵੇ ਦੀ ਇਹ ਮੱਝ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਇਹ ਮੱਝ ਚੰਗੇ ਲੇਵੇ ਵਾਲੀ ਠੀਕ ਹੈ, ਵਧੀਆ। ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜੇ ਬੰਦੇ ਨੇ ਹਨਾ ਘਰ ਰੱਖਣ ਵਾਸਤੇ, ਦੁੱਧ ਪੀਣ ਵਾਸਤੇ ਇਹ ਮੱਝ ਕੋਈ ਵੀ ਮਾੜੀ ਨਹੀਂ।
ਖੁੱਲੇ ਹੱਡ ਦੀ ਆ।
68,000 ਰੁਪਏ ਬਾਈ ਨੇ ਕਰਿਆ ਹੋਇਆ। ਥਣਾਂ ਦੀ ਬਣਤਰ ਆਪਾਂ ਫੇਰ ਦਿਖਾ ਦਿੰਦੇ ਹਾਂ ਤੁਹਾਨੂੰ, ਆਹ ਦੇਖ ਲਓ ਹਨਾ। ਤੇ ਆਜੋ ਆਪਾਂ ਤੁਹਾਨੂੰ ਇਹ ਬੱਚਾ ਛੱਡ ਕੇ, ਮਤਲਬ ਆਪਾਂ ਸ਼ਾਰਟ ਵੀਡੀਓ ਬਣਾਵਾਂਗੇ, ਇਦੂੰ ਬਾਅਦ ਤੁਹਾਨੂੰ ਦੁੱਧ ਜਿਹੜਾ ਹੈਗਾ ਦਿਖਾਵਾਂਗੇ ਕਿੰਨਾ ਕੁ ਦੁੱਧ ਪਾਉਂਦੀ ਇਹ। ਦੋਸਤੋ ਆਪਾਂ ਨਾ ਜਿਹੜਾ ਹੈਗਾ ਮੱਝ ਥੱਲੇ ਬੱਚਾ ਛੱਡਤਾ ਤੇ ਜਦੋਂ ਲਾਹ ਲਿਆ ਹਨਾ, ਉਦੋਂ ਬਾਅਦ ਆਪਾਂ ਚਵਾਈ ਵੀ ਦਿਖਾਵਾਂਗੇ ਤੇ ਜਿਹੜਾ ਬਾਲਟੀ ਦੇ ਵਿੱਚ ਦੁੱਧ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਕਿੰਨਾ ਕੁ। ਤੜਕੇ ਬਈ ਜਸਕਰਨ ਕਿੰਨੇ ਕੁ ਵਜੇ ਧਾਰ ਕੱਢੀ ਹੈ?
ਤੜਕੇ ਬਾਈ 7 ਵਜੇ ਕੱਢੀ ਸੀ।
7 ਵਜੇ ਕੱਢੀ ਹੈ।
ਹਾਂ ਬਾਈ।
ਦੇਖ ਗੱਲ ਸੁਣ ਮੇਰੀ ਹਨਾ, ਜਾਨ ਦੇਣੀ ਹੈ ਰੱਬ ਨੂੰ, ਕੋਈ ਵੀ ਮਤਲਬ ਇਹੋ ਜਿਹੀ ਗੱਲਬਾਤ ਨਾ ਹੋਵੇ ਹਨਾ।
ਰੱਬ ਨੂੰ ਦੇਣੀ ਬਾਈ। ਬਾਈ ਇਹੋ ਜਿਹੀ ਕੋਈ ਨਹੀਂ, ਮੇਰੇ ਘਰੇ ਆਓ, ਰਹਿ ਕੇ ਚੈੱਕ ਕਰਕੇ ਲੈ ਕੇ ਜਾਓ, ਤਸੱਲੀ ਕਰੋ ਆਪਦੀ।
ਠੀਕ ਹੈ ਗੱਲ ਵੀ, ਠੀਕ ਹੈ, ਠੀਕ ਹੈ। ਦੋਸਤੋ ਕੱਟੀ ਨੂੰ ਚੁੰਘਾਤਾ ਤੇ ਇੱਕ ਵਾਰ ਜਿਹੜਾ ਪਸਮਾ ਕਰਕੇ ਥਣ ਜਿਹੇ ਜਿਹੇ ਕੀਤੇ ਆ ਹਨਾ, ਉਹ ਆਪਾਂ ਤੁਹਾਨੂੰ ਦਿਖਾ ਦਈਏ ਤੇ ਫਿਰ ਆਪਾਂ ਤੁਹਾਨੂੰ ਨਾ ਬਾਈ ਨੇ ਜਦੋਂ ਚੋ ਲਈ ਤੇ ਬਾਲਟੀ ਦੇ ਵਿੱਚ ਜਿਹੜਾ ਹੈਗਾ ਦੁੱਧ ਉਹ ਵੀ ਦਿਖਾਵਾਂਗੇ ਆਪਾਂ,
ਲੈ ਆ ਜਾ।
ਚਵਾਈ ਵੀ ਦਿਖਾਉਣੇ ਆਪਾਂ ਤੁਹਾਨੂੰ। ਧਾਰਾਂ ਤੁਸੀਂ ਨਾ ਜਿਹੜੀਆਂ ਹੈਗੀਆਂ ਪੈਂਦੀਆਂ ਉਹ ਚੈੱਕ ਕਰ ਲਓ ਦੋਸਤੋ ਬਾਲਟੀ ਦੇ ਵਿੱਚ ਹਨਾ। ਥਣਾਂ ਦੀਆਂ ਧਾਰਾਂ ਜਿਹੜੀਆਂ ਨੇੜੇ ਹੋ ਕੇ, ਕੋਈ ਸ਼ਰਲਾ ਸ਼ੁਰਲਾ ਨਹੀਂ ਮੂਹਰਲੇ ਥਣਾਂ 'ਚ, ਤੁਸੀਂ ਦੇਖ ਲਓ। ਤੇ ਮਗਰਲੇ 'ਚ ਮਾਰ ਬਾਈ ਧਾਰਾਂ ਹੁਣ। ਇਹ ਆਹ ਦੇਖ ਲਓ ਤੁਸੀਂ, ਵਧੀਆ ਧਾਰ ਪੈਂਦੀ ਹੈ ਇਸ ਮੱਝ ਦੀ, ਜਿਹੜੀ ਆਪਾਂ ਤੁਹਾਨੂੰ ਕਿਹਾ ਸੀ ਵੀ ਚੋ ਕੇ ਦਿਖਾਵਾਂਗੇ ਹਨਾ। ਜੇ ਸਿੱਧੀ ਲਾਈਵ ਚਵਾਈ ਕਰਦੇ ਆ ਤਾਂ ਉਹਦਾ ਥੋੜੀ ਜਿਹੀ ਵੀਡੀਓ ਲੰਮੀ ਬਣ ਜੂਗੀ। ਚੋ ਦੇ ਬਾਈ ਹੁਣ ਫਿਰ ਆਪਾਂ ਦੁੱਧ ਦਿਖਾ ਦਾਂਗੇ। ਠੀਕ। ਲੈ ਵੀ ਦੋਸਤੋ ਆਹ ਜਿਹੜਾ ਹੈ ਨਾ ਆਪਾਂ ਦੁੱਧ ਚੋ ਕੇ ਬਾਈ ਨੇ ਦਿਖਾਇਆ, ਆਹ ਬਾਲਟੀ ਹੈ, ਇੰਨਾ ਦੁੱਧ ਹੈ ਤੁਸੀਂ ਦੇਖ ਸਕਦੇ ਹੋ। ਬਾਲਟੀ ਵੀ ਨਾ ਥੱਲੇ ਦੀ ਚੌੜੀ ਹੈ, ਨਾ ਕਿ ਭੀੜੀ ਬਾਲਟੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਆਹ ਬਾਲਟੀ ਹੈ। ਠੀਕ ਆ ਬਾਈ ਜਸਕਰਨ ਚੱਕ ਲਾ। ਤੇ ਮੱਝ ਆਪਾਂ ਇੱਕ ਵਾਰ ਫੇਰ ਦਿਖਾ ਦਈਏ ਦੋਸਤੋ ਵੀ ਆਹ ਮੱਝ ਹੈਗੀ, ਜਿਹਨੇ ਕਿ ਤੁਸੀਂ ਐਂ ਮੰਨੋ ਵੀ 9 ਕਿਲੋ ਦੁੱਧ ਹੀ ਕਿਹਾ ਨਾ ਆਪਾਂ।
ਹਾਂ, 9 ਕਿਲੋ ਕਹੀ।
ਠੀਕ ਹੈ, 9 ਕਿਲੋ ਦੁੱਧ ਹਾਜ਼ਰ ਹੈ ਇਸ ਮੱਝ ਥੱਲੇ। ਤੇ ਠੀਕ ਹੈ ਦੋਸਤੋ ਹੈਂ।